ਪੰਜਾਬ ਦੇ ਉੱਪਰ ਇੱਕ ਬੜਾ ਪ੍ਰਾਕ੍ਰਿਤਿਕ ਦਾ ਪ੍ਰਕੋਪ ਆਇਆ ਔਰ ਪ੍ਰਾਕ੍ਰਿਤਿਕ ਦਾ ਪ੍ਰਕੋਪ ਆਇਆ, ਯਹਾਂ ਦੀ ਜਿਹੜੀ ਸਰਕਾਰ ਹੈ ਉਹ ਗੱਲਾਂ ਤੋਂ ਬੜੀਆਂ ਬੜੀਆਂ ਉੱਚੀਆਂ ਉਹਨਾਂ ਨੇ ਕੀਤੀਆਂ ਨੇ। ਉੱਚੀਆਂ ਗੱਲਾਂ ਕਰਕੇ ਉਹ ਪੰਜਾਬ ਦੇ ਲੋਕਾਂ ਦਾ ਉਹਨਾਂ ਨੇ ਵੋਟ ਤੋਂ ਲੈਣ ਦਾ ਕੰਮ ਕੀਤਾ ਹੈ, ਪਰੰਤੂ ਜਦੋਂ ਪੰਜਾਬ ਦੇ ਉੱਪਰ ਆਫਤ ਆਈ ਹੈ तो फिर वो कहीं दिखाई भी नहीं देते। ਸਾਥੀਓ, ਜਬ ਪੰਜਾਬ ਦੇ ਉੱਤੇ ਇਹ ਪ੍ਰਾਕ੍ਰਿਤੀ ਦਾ ਪ੍ਰਕੋਪ ਆਇਆ, ਮੈਂਨੇ ਹਰਿਆਣਾ ਦੇ ਲੋਕਾਂ ਨੂੰ ਇੱਕ ਅਪੀਲ ਕੀਤੀ ਕਿ ਸਾਡੇ ਬੜੇ ਭਰਾ ਨੂੰ ਅੱਜ ਕਸ਼ਟ ਦੇ ਵਿੱਚ ਹੈ ਔਰ ਤੁਸੀਂ ਉਹਨਾਂ ਦੀ ਹੈਲਪ ਕਰੋ ਜੀ। ਔਰ ਮੇਰੇ ਲਈ ਬੜੀ ਫਕਰ ਦੀ ਗੱਲ ਹੈ, ਹਰਿਆਣਾ ਦੇ ਇੱਕ ਇੱਕ ਡਿਸਟ੍ਰਿਕਟ ਤੇ ਲੋਕੀ ਆਪਣੇ ਭਰਾਵਾਂ ਦੀ ਹੈਲਪ ਕਰਨ ਲਈ ਪੰਜਾਬ ਦੀ ਧਰਤੀ ਤੇ ਪਹੁੰਚੇ ਆ, ਪੰਜਾਬ ਦੀ ਧਰਤੀ ਤੇ। ਸਾਥੀਓ, ਮੈਂ ਇਹ ਕਹਿਣਾ ਚਾਹੁੰਦਾ ਕਿ ਜਿਸ को ਵੋਟ ਦੇ ਕਰਕੇ यहां ਮੁੱਖ ਮੰਤਰੀ ਬਣਾਇਆ ਸੀ, ਉਹ ਵਿਅਕਤੀ ਵੀ ਆਪਣੇ ਲੋਕਾਂ ਦੇ ਵਿੱਚ ਜਾਣ ਤੇ ਲਈ ਹਸਪੀਟਲ ਵਿੱਚ ਜਾ ਕੇ ਭਰਤੀ ਹੋ ਗਿਆ। ਕੇਜਰੀਵਾਲ ਇੱਥੇ ਦਿਖਾਈ ਨਹੀਂ ਦਿੱਤਾ, ਕੇਜਰੀਵਾਲ ਜਾ ਕੇ ਦਿੱਲੀ ਬਹਿ ਗਿਆ। ਸਾਥੀਓ, ਛੋਟੇ ਭਰਾ ਨੂੰ ਵੱਡੇ ਦੀ ਬੜੀ ਚਿੰਤਾ ਹੈ। ਜਹਾਂ ਲੋਕਾਂ ਦੀ ਚਿੰਤਾ ਨਰਿੰਦਰ ਮੋਦੀ ਜੀ ਦੇ ਨੇਤ੍ਰਿਤਵ ਵਿੱਚ ਅਸੀਂ ਕੀਤੀ ਹੈ, ਵਹੀਂ ਜਾ ਕਰਕੇ ਭਗਵੰਤ ਮਾਨ ਨੂੰ ਵੀ ਉਹਦਾ ਵੀ ਕੁਸ਼ਲ ਕਸੇਮ ਜਾਣ ਦਾ ਕੰਮ ਹਸਪੀਟਲ ਵਿੱਚ ਜਾ ਕਰਕੇ ਮੈਂਨੇ ਕੀਤਾ ਹੈ ਵੀ ਭਾਈ ਤੁਸੀਂ ਠੀਕ ਰਹੋ, ਪੰਜਾਬ ਠੀਕ ਰਹੂਗਾ। ਪਰੰਤੂ ਜੋ ਤੁਸੀਂ ਬਾਤਾਂ ਪੰਜਾਬ ਦੇ ਲੋਕਾਂ ਦੇ ਨਾਲ ਕੀਤੀਆਂ ਨੇ, ਜੋ ਉਹਨਾਂ ਤੇ ਵਾਅਦੇ ਕੀਤੇ ਨੇ, ਉਹ ਸਾਰਾ ਕਾ ਸਾਰਾ ਸੋਸ਼ਲ ਮੀਡੀਆ ਤੇ ਪੜਾ ਹੈ। ਆਪ ਉਹਨਾਂ ਦੀ ਗੱਲਾਂ ਸੁਣ ਸਕਦੇ ਆ, ਉਹਨਾਂ ਨੇ ਕੀ ਕੀ ਗੱਲਾਂ ਕੀਤੀਆਂ ਪੰਜਾਬ ਦੇ ਲੋਕਾਂ ਦੇ ਨਾਲ ਔਰ ਕੀ ਕੀ ਵਾਅਦੇ ਕੀਤੇ ਨੇ। ਜਿਹੜੇ ਵਾਅਦੇ ਕੇਜਰੀਵਾਲ ਤੇ ਭਗਵੰਤ ਨੇ ਕੀਤੇ ਨੇ, ਪੰਜਾਬ ਦੇ ਲੋਕੀ ਚਾਹੁੰਦੇ ਕਿ ਜਦ ਸਾਡੇ ਉੱਤੇ ਤੇ ਕਸ਼ਟ ਆਇਆ ਤਾਂ ਸਾਡਾ ਮੁੱਖ ਮੰਤਰੀ ਸਾਡੇ ਵਿੱਚ ਹੋਣਾ ਚਾਹੀਦਾ, ਪਰੰਤੂ ਜਾ ਕੇ ਹਸਪੀਟਲ ਵਿੱਚ ਭਰਤੀ ਹੋ ਗਿਆ। ਸਾਹਿਬ ਭਾਈਓ, ਹਮੇਂ ਚਿੰਤਾ ਹੋਈ, ਮੈਂ ਜਾ ਕੇ ਭਗਵੰਤ ਮਾਨ ਦਾ ਕੁਸ਼ਲ ਕਸੇਮ ਜਾਣ ਦਾ ਮੈਂ ਕੰਮ ਕੀਤਾ ਹੈ।